ਸਾਡੇ ਚਾਚਾ ਜੀ ਦੀ ਸੀ ਜੀ, ਉਹਨਾਂ ਦੇ ਤਕਰੀਬਨ ਛੇ ਕਿੱਲੇ।
ਕਿੱਲਾ ਵਾ ਜੀ। ਹਾਂਜੀ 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 ਆਹ।
ਅੱਗ ਤਾਂ ਜੀ ਮਤਲਬ ਸਾਨੂੰ ਜਲਦੀ ਦਿਖੀ ਇੱਧਰ ਤੇ ਅੱਗ ਬਲਦੀ ਮੁੰਦੋਂ ਸਾਈਡ ਤੋਂ ਆਈ ਹੈ ਜੀ ਇਹ। ਮੁੰਦੋਂ ਸਾਈਡ ਤੇ ਪਸ਼ਪਾ ਵੱਲ ਨੂੰ ਆਈ ਜੀ ਅੱਗੇ ਵੱਧਦੀ ਵੱਧਦੀ ਹਵਾ ਦੇ ਪੱਚੀ ਤੀਹ ਕਿੱਲੇ ਦੇ ਗੇੜ ਵਿੱਚ ਜਲ ਗਈ। ਕੋਈ ਨਹੀਂ ਜੀ ਪਹੁੰਚੀ ਫਾਇਰ ਬ੍ਰਿਗੇਡ। ਸਾਨੂੰ ਹੋ ਗਏ ਜੀ ਅੱਧਾ ਪੌਣਾ ਘੰਟਾ ਬੁਝਾਉਂਦੇ ਨੂੰ ਆਏ ਆ ਜੀ, ਹੋਰ ਕੋਈ ਪ੍ਰਸ਼ਾਸਨ ਨਹੀਂ ਜੀ ਆਇਆ ਉਰੇ, ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪੁਲਿਸ ਨਹੀਂ। ਪੁਲਿਸ ਵਾਲੇ ਵੀ ਹੁਣ ਆਏ ਆ ਜੀ।
ਚਾਰ ਕਿੱਲੇ ਜੀ ਪੂਰੇ ਜੀ।
ਅੱਛਾ, ਕਿਆ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ?
ਅੱਗ ਤਾਂ ਜੀ ਬਿਜਲੀ ਨਾਲੇ ਸ਼ਾਰਟ ਸਰਕਟ ਹੋ ਕੇ ਲੱਗੀ ਹੈ ਜੀ।
ਇਹ ਟਰਾਂਸਫਾਰਮ ਸੰਪਰਕ ਨਾਲ ਲੱਗੀ ਹੈ ਜੀ।
ਟ੍ਰਾਂਸਫਾਰਮਰ ਦੇ ਨਾਲ?
ਹਾਂਜੀ।
ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੁਰਾਲੀ ਚੰਡੀ ਰੋਡ ਦੇ ਉੱਤੇ ਪਿੰਡ ਬੜੌਦੀ ਪੈਂਦਾ, ਜਿੱਥੇ ਕਿ ਬੜੌਦੀ ਟੋਲ ਪਲਾਜ਼ਾ ਹੈ। ਉਸ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਕਣਕ ਦੀ ਪੱਕੀ ਹੋਈ ਫਸਲ ਨੂੰ ਅੱਗ ਲੱਗ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਦਰਾਂ ਤੋਂ ਲੈ ਕੇ ਵੀਹ ਏਕੜ ਕਣਕ ਦੇ ਸੜ ਕੇ ਸਵਾਹ ਹੋ ਗਏ। ਨਾਲ ਹੀ ਕਾਫੀ ਨਾੜ ਨੂੰ ਜਿਹੜੀ ਇਸ ਅੱਗ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੈ। ਜਦੋਂ ਅੱਗ ਦਾ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਪਿੰਡਾਂ ਦੇ ਲੋਕ ਪਾਣੀ ਦੀਆਂ ਬਾਲਟੀਆਂ ਤੇ ਨਜ਼ਦੀਕ ਹੋਰ ਸਾਧਨਾਂ ਰਾਹੀਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਨ ਲੱਗ ਪਏ। ਇਸ ਮੌਕੇ ਕਈ ਕਿਸਾਨਾਂ ਨੇ ਤਾਂ ਆਪਣੇ ਟਰੈਕਟਰ ਹੀ ਪੱਕੀ ਹੋਈ ਕਣਕ ਦੇ ਵਿੱਚ ਅੱਗ ਦੇ ਵਿੱਚ ਬਾੜ ਦਿੱਤੇ, ਜਿਸ ਤੋਂ ਬਾਅਦ ਜਾ ਕੇ ਆਪਣੀ ਫਸਲ ਨੂੰ ਬਾਹ ਦਿੱਤਾ, ਪੱਕੀ ਹੋਈ ਫਸਲ ਨੂੰ, ਕਿ ਅੱਗ ਦੇ ਨਾਲ ਉਹਦਾ ਨੁਕਸਾਨ ਨਾ ਹੋਵੇ, ਅੱਗੇ ਹੋਰ ਕਿਸੇ ਕਿਸਾਨ ਦੇ ਖੇਤਾਂ ਤੱਕ ਇਹ ਅੱਗ ਨਾ ਪਹੁੰਚੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਲਓ ਕਿ ਕਿਵੇਂ ਭਿਆਨਕ ਜਿਹੜੀ ਅੱਗ ਨੇ ਪੂਰੀ ਫਸਲਾਂ ਨੂੰ ਤਬਾਹ ਕਰਕੇ ਰੱਖ ਦਿਆ। ਇਸ ਮੌਕੇ ਪਿੰਡ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਨਜ਼ਦੀਕ ਨਾ ਹੋਣ ਕਾਰਨ ਇਹ ਅੱਗ ਹੋਰ ਅੱਗੇ ਵੱਧਦੀ ਗਈ, ਤਾਂ ਨਜ਼ਦੀਕ ਦੇ ਲੋਕਾਂ ਨੇ ਆਪਣੇ ਤੌਰ ਤੇ ਇਸ ਅੱਗ ਦੇ ਉੱਤੇ ਕਾਬੂ ਪਾਇਆ। ਪਰ ਦੱਸਿਆ ਜਾ ਰਿਹਾ ਕਿ ਖਰੜ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਆਈ, ਜਿਸ ਨੂੰ ਆਉਣ ਲੱਗੇ ਟਾਈਮ ਲੱਗ ਜਾਂਦਾ ਹੈ, ਜੋ ਕਿ ਜਦੋਂ ਅੱਗ ਬੁਝ ਗਈ ਸੀ ਉਸ ਤੋਂ ਬਾਅਦ ਜਾ ਕੇ ਜੋ ਇਹ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਦੀ ਹੈ। ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਫਾਇਰ ਬ੍ਰਿਗੇਡ ਦੀ ਗੱਡੀ ਅਗਰ ਨਜ਼ਦੀਕ ਬੜੌਦੀ ਟੋਲ ਪਲਾਜ਼ਾ ਜਾਂ ਫਿਰ ਬਲਾਕ ਮਾਜਰੀ ਜਾਂ ਮੁੱਲਾਂਪੁਰ ਨਜ਼ਦੀਕ ਹੁੰਦੀ ਤਾਂ ਹੁਣ ਨੂੰ ਕਿਤੇ ਨਾ ਕਿਤੇ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਸੀ। ਇਸ ਅੱਗ ਦੇ ਵਿੱਚ ਕਿਸੇ ਦੇ ਅੱਠ ਏਕੜ, ਕਿਸੇ ਦੇ ਪੰਜ ਏਕੜ, ਕਿਸੇ ਦਾ ਇੱਕ ਏਕੜ ਸੜ ਕੇ ਸਵਾਹ ਹੋਇਆ ਹੈ। ਦੱਸ ਦਿੰਦੇ ਹਾਂ ਕਿ ਇਸ ਵਾਰੀ ਤਾਂ ਬਹੁਤ ਹੀ ਰੱਬ ਦਾ ਸ਼ੁਕਰ ਸੀ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਕੋਈ ਅੱਗ ਨਹੀਂ ਲੱਗੀ ਸੀ, ਪਰ ਅੱਜ ਬੜੌਦੀ ਦੇ ਨਜ਼ਦੀਕ ਅੱਗ ਲੱਗਣ ਕਾਰਨ ਬਹੁਤ ਵੱਡਾ ਨੁਕਸਾਨ ਹੋ ਗਿਆ। ਇਲਾਕੇ ਦੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਦਾ ਹੋਏ ਨੁਕਸਾਨ ਦੀ ਭਰਪਾਈ ਵਾਸਤੇ ਜ਼ਰੂਰ ਦਾਨੀ ਸੱਜਣ ਅੱਗੇ ਆਉਣ ਤੇ ਨਾਲ ਦੀ ਨਾਲ ਸਰਕਾਰ ਨੂੰ ਵੀ ਅਪੀਲ ਹੈ ਕਿ ਮੁਆਵਜ਼ਾ ਦਿੱਤਾ ਜਾਵੇ। ਪਰ ਸਰਕਾਰਾਂ ਤੇ ਬਹੁਤਾ ਆਸ ਕਿਸਾਨ ਨਹੀਂ ਰੱਖ ਕੇ ਬੈਠੇ, ਪਰ ਇਲਾਕੇ ਦੇ ਲੋਕਾਂ ਨੂੰ ਚਾਹੀਦਾ ਕਿ ਜਿਨ੍ਹਾਂ ਕੋਲ ਵਧੀਆ ਕਣਕਾਂ ਹੋਈਆਂ ਨੇ, ਵਧੀਆ ਫਸਲ ਹੋਈ ਹੈ, ਤਾਂ ਉਹਨਾਂ ਦੇ ਵਿੱਚੋਂ ਕੋਈ ਪੰਜਾਹ ਕਿੱਲੋ, ਕੋਈ ਕੁਆਂਟਲ ਜ਼ਰੂਰ ਇਹਨਾਂ ਕਿਸਾਨਾਂ ਦੀ ਬਾਂਹ ਫੜੇ, ਕਿਉਂਕਿ ਆਪਣੇ ਇਲਾਕੇ ਦੇ ਲੋਕ ਨੇ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ। ਇਸ ਮੌਕੇ ਕਿਸਾਨਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਤਾਂ ਹਰਜੀਤ ਸਿੰਘ ਹੈ ਜੀ।
ਅਹ ਕਿਵੇਂ ਲੱਗੀ ਜੀ ਅੱਗ ਤੇ ਕਿੰਨੀ ਕਣਕ ਜਲੀ ਤੁਹਾਡੇ ਵੀ ਇਸ ਵਿੱਚ ਜ਼ਮੀਨ?
ਸਾਡੇ ਚਾਚਾ ਜੀ ਦੀ ਸੀ ਜੀ।
ਅੱਛਾ ਜੀ।
ਉਹਨਾਂ ਦੇ ਤਕਰੀਬਨ ਛੇ ਕਿੱਲੇ, ਛੇ ਪੌਣੇ ਛੇ ਕਿੱਲੇ ਜਲੇ ਆ ਜੀ।
ਛੇ ਕਿੱਲੇ ਜਲ ਗਏ? ਕਣਕ ਸੀ ਸਾਰੇ 'ਚ ਹੀ?
ਸਾਰੇ ਚ ਕਣਕ ਦੀ ਜੀ।
ਇਹ ਕੁਝ ਲੱਗਿਆ ਕਾਰਨ, ਕਿਸੇ ਨੇ ਲਾਈ ਹੈ ਜਾਂ ਆਪ ਲੱਗ ਕੇ?
ਇਹੀ ਨਹੀਂ ਜੀ ਪਤਾ ਲੱਗਿਆ।
ਅੱਛਾ ਜੀ।
ਪਿੰਡ ਜਦੋਂ ਲੌਸਮੈਂਟਾਂ ਹੋਈਆਂ, ਉਸ ਟਾਈਮ ਸਾਰਾ ਪਿੰਡ ਆ ਗਿਆ ਇਕੱਠਾ ਹੋ ਕੇ।
ਹਾਂਜੀ, ਸਾਰੀ ਸੜ ਕੇ ਸੁਆਹ ਹੋ ਗਈ?
ਹਾਂਜੀ।
ਤੇ ਹੋਰ ਕਿਹਦੀ ਕਿਹਦੀ, ਹੋਰ ਕਿੰਨੇ ਗਲੇ?
ਹੋਰ ਲਾਗ ਦੇ ਪਿੰਡਾਂ ਦੀ ਹੈ ਜੀ, ਆਹ ਉਹ ਪਾਲੀ ਸਿਰਾ ਹੈ ਜਿਹੜਾ, ਹਾਂ।
ਅੱਛਾ, ਕਿੰਨੇ ਕੁ ਏਕੜ ਦਾ ਮਤਲਬ ਕਿ ਹੋਰ ਕਿੰਨਾ ਦਾ ਜੀ?
ਇਹਨਾਂ ਦੇ ਮੁੰਡੇ ਦਾ ਇੱਕ।
ਇੱਕ ਕਿੱਲਾ ਵਾ ਜੀ।
ਇੱਕ ਕਿੱਲਾ?
ਹਾਂਜੀ।
ਕਣਕ ਦਾ?
ਹਾਂਜੀ।
ਸੜ ਗਿਆ ਸਾਰਾ?
ਹਾਂਜੀ, ਆਹ।
ਬੋਰਾ ਨਹੀਂ ਬਚਿਆ ਹੈ?
ਨਹੀਂ ਜੀ, ਆਹ ਮਾੜੀ ਜੀ ਬਚੀ ਹੈ।
ਅੱਛਾ, ਹੋਰ ਕਿੰਨੀ ਹੋਰ ਪਤਾ ਲੱਗਿਆ ਕਿ ਕਿ- ਕਿਵੇਂ?
ਬਾਕੀ ਦਾ ਨਾਲ ਅੱਗ ਦਾ ਜੀ ਮਤਲਬ ਸਾਨੂੰ ਜਲਦੀ ਦਿਖੀ ਇੱਧਰ ਤੇ ਅੱਗ ਬਲਦੀ ਮੁੰਦੋਂ ਸਾਈਡ ਤੋਂ ਆਈ ਹੈ ਜੀ ਇਹ।
ਅੱਛਾ ਜੀ।
ਮੁੰਦੋਂ ਸਾਈਡ ਤੇ ਪਸ਼ਬਾ ਵੱਲ ਨੂੰ ਆਈ ਜੀ ਅੱਗੇ, ਵੱਧਦੀ ਵੱਧਦੀ ਹਵਾ ਦੇ ਨਾਲ ਵੱਧ ਗਈ ਜੀ।
ਨਾੜ ਤੇ ਨਾਲ ਕਈਆਂ ਕਣਕ ਜਲ ਗਈ?
ਹਾਂਜੀ ਹਾਂ, ਨਾੜ ਵੀ ਜਲ ਗਈ, ਕਣਕ ਵੀ ਜੀ ਜਲ ਗਈ। ਲਗਭਗ ਘੱਟੋ ਘੱਟ ਜੀ ਇਹ ਤੀਹ ਪੱਚੀ ਤੀਹ ਕਿੱਲੇ ਦੇ ਗੇੜ ਵਿੱਚ ਜਲ ਗਈ।
ਦੀ ਗੱਡੀ ਕੋਈ ਨਹੀਂ ਆਈ?
ਕੋਈ ਨਹੀਂ ਜੀ ਪਹੁੰਚੀ ਫਾਇਰ ਬ੍ਰਿਗੇਡ।
ਕਿੰਨੀ ਦੇਰ ਤੋਂ ਬੁਝਾ ਰਹੇ ਬਾਈ?
ਸਾਨੂੰ ਹੋ ਗਏ ਜੀ ਅੱਧਾ ਪੌਣਾ ਘੰਟਾ ਬੁਝਾਉਂਦਿਆਂ ਨੂੰ ਜੀ।
ਅੱਧਾ ਪੌਣਾ ਘੰਟਾ।
ਪਿੰਡ ਵਾਸੀ ਉਹ ਆਏ ਆ ਜੀ, ਹੋਰ ਕੋਈ ਪ੍ਰਸ਼ਾਸਨ ਨਹੀਂ ਜੀ ਆਇਆ ਉਰੇ, ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪੁਲਿਸ ਨਹੀਂ। ਪੁਲਿਸ ਵਾਲੇ ਵੀ ਹੁਣ ਆਏ ਆ ਜੀ ਅੱਗ ਬੁਝਣੇ ਤੋਂ ਬਾਅਦ।
ਅੱਗ ਬੁਝਣ ਬਾਅਦ ਆਏ?
ਹਾਂਜੀ ਹਾਂ, ਕੋਈ ਨਹੀਂ ਆਇਆ। ਸਾਰੇ ਪਿੰਡ ਵਾਸੀ, ਇਲਾਕਾ ਵਾਸੀਆਂ ਨੇ ਦੇ ਸਹਿਯੋਗ ਨਾਲੇ ਜੀ ਇਹ ਅੱਗ ਬੁਝੀ ਹੈ।
ਮੰਗ ਕਰਦੇ ਬਾਈ ਹੁਣ ਮੁਆਵਜ਼ਾ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦੇ।
ਸਤਿੰਦਰ ਸਿੰਘ ਜੀ।
ਬਾਈ, ਕਿੰਨੀ ਕੁ ਸੜ ਗਈ ਆਪਣੀ ਕਣਕ?
ਚਾਰ ਕਿੱਲੇ ਜੀ ਪੂਰੇ ਜੀ।
ਅੱਛਾ, ਕਿਆ ਪਤਾ ਲੱਗਿਆ ਕਿ ਅੱਗ ਲੱਗਣ ਦਾ ਕਾਰਨ?
ਅੱਗ ਤਾਂ ਜੀ ਬਿਜਲੀ ਨਾਲੇ ਸ਼ਾਰਟ ਸਰਕਟ ਹੋ ਕੇ ਲੱਗੀ ਹੈ ਜੀ।
ਅੱਛਾ ਜੀ, ਕਿੰਨੇ ਕੁ ਮਤਲਬ ਕਿ ਕਿੰਨੇ ਕਿਸਾਨਾਂ ਦੀ ਹੋ ਗਿਆ ਨੁਕਸਾਨ?
ਨੁਕਸਾਨ ਤਾਂ ਜੀ ਕਈਆਂ ਦੇ ਹੋ ਗਏ ਜੀ, ਕਈਆਂ ਦਾ ਲਾਣ ਤਾਂ ਜੀ।
ਹੂੰ।
ਜਾਣੀ ਕਿੱਲਾ ਇਹਨਾਂ ਦਾ ਹੋ ਗਿਆ ਜੀ, ਚਾਰ ਪੰਜ ਕਿੱਲਿਆਂ ਦਾ ਨੁਕਸਾਨ ਹੈ ਜੀ।
ਪੰਜ ਕਿੱਲੇ ਨੁਕਸਾਨ ਹੋ ਗਿਆ?
ਹਾਂਜੀ, ਕਣਕ ਦੇ।
ਕਣਕ ਖੜੀ ਸੀ?
ਕਣਕ ਖੜੀ ਤੀ ਜੀ।
ਨਾੜ ਨੂੰ ਵੀ ਲੱਗੀ ਕਈ ਜਗ੍ਹਾ?
ਨਾੜ ਨੂੰ ਵੀ ਨਾੜ ਨੂੰ ਵੀ ਖਾਸੀ ਲੱਗੀ ਹੈ ਜੀ। ਨਾੜ ਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਕਿੰਨੇ ਕੁ ਨੂੰ ਲੱਗੀ।
ਦੇਰ ਤੋਂ ਲੱਗੀ ਹੋਈ ਜੀ?
ਇਹ ਘੰਟੇ ਕੁ ਦੇ ਕਰੀਬ ਹੋ ਗਈ ਜੀ।
ਆ ਗਈ ਨਹੀਂ ਫਾਇਰ ਬ੍ਰਿਗੇਡ ਗੱਡੀ ਤੋਂ?
ਨਹੀਂ ਨਹੀਂ ਜੀ, ਕੋਈ ਨਹੀਂ ਆਈ ਜੀ।
ਕੋਈ ਗੱਡੀ ਨਹੀਂ ਆਈ?
ਨਹੀਂ।
ਪ੍ਰਸ਼ਾਸਨ ਦਾ ਅਧਿਕਾਰੀ ਕੋਈ?
ਨਹੀਂ, ਬਸ ਹੁਣ ਆਏ ਆ ਜੀ ਬਾਅਦ ਚੋਂ ਜਦ ਬੁੱਝ ਗਈ ਜੀ।
ਜਾਂ ਬੁਝ ਗਈ ਅੱਗ। ਅੱਛਾ, ਜਦੋਂ ਪਰਾਲੀ ਪਰੂਲੀ ਨੂੰ ਅੱਗ ਲਾਉਂਦੇ ਫਿਰ ਉਦੋਂ?
ਫਿਰ ਉਹ ਤਾਂ ਜਦੋਂ ਜਦੇ ਆ ਜਾਣੇ। ਹਾਂਜੀ।
ਹੁਣ ਬਾਈ ਕੀ ਮੰਗ ਹੈ ਤੁਹਾਡੀ? ਦੇਖੋ, ਕਾਫੀ ਮਿਹਨਤ ਨਾਲ ਤੁਸੀਂ ਵੀ ਪਾਲੀ ਛੇ ਮਹੀਨੇ ਕਣਕ ਨੂੰ।
ਮੰਗ ਤਾਂ ਜੀ ਕੁਛ ਨਹੀਂ, ਹੁਣ ਇਹਨਾਂ ਨੇ ਕਿਹੜੇ ਕੁਛ ਦੇਣਾ, ਸਰਕਾਰਾਂ ਨੇ ਅੱਗੇ ਕਿਹੜੇ ਦਿੰਦੀਆਂ ਜੀ ਇਹ।
ਮਤਲਬ ਕੋਈ ਆਸ ਨਹੀਂ ਹੈ?
ਨਹੀਂ ਜੀ।
ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ? ਇਲਾਕੇ ਦੇ ਲੋਕਾਂ ਨੂੰ ਮਦਦ ਦੀ ਹੈ ਅਪੀਲ ਕੋਈ?
ਨਹੀਂ ਜੀ, ਸਾਰਿਆਂ ਕੋਲੇ ਥੋੜ੍ਹੀ ਬਹੁਤੀ ਹੁੰਦੀ ਹੈ ਜੀ, ਹੁਣ ਕਿਹਨੂੰ ਕਹਿ ਸਕਦੇ ਹਾਂ ਜੀ ਅਸੀਂ। ਉਨੀ ਕੇ ਸਭ ਦਾ ਹੀ ਸਰਦਾ ਵਰਦਾ ਹੀ ਜੀ, ਇਹ ਚਾਰ ਚਾਰ ਪੰਜ ਪੰਜ ਕਿੱਲੇ ਹੋਣੇ ਸਭ ਨੂੰ ਜੀ। ਹਾਂਜੀ।
ਹਾਂਜੀ, ਕਿਆ ਕਹਿਣਾ?
ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਿ- ਕਿਵੇਂ ਲੱਗੀ ਆ, ਕੁਝ ਪਤਾ
ਇਹ ਟਰਾਂਸਫਾਰਮ ਸੰਪਰਕ ਨਾਲ ਲੱਗੀ ਹੈ ਜੀ।
ਟ੍ਰਾਂਸਫਾਰਮ ਦੇ ਨਾਲ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਏਕੜ ਜਲ ਗਈ ਜੀ ਹੁਣ ਤੱਕ?
ਇਹ ਸਾਡੀ ਅੱਠ ਕਿੱਲੇ ਕਣਕ ਤੀ ਜੀ।
ਤੁਹਾਡੇ ਅੱਠ ਅੱਠ ਕੱਲਿਆਂ ਦੇ?
ਹਾਂਜੀ ਹਾਂਜੀ। ਨਾ ਜੀ, ਇੱਕ ਭ- ਭਜਨ ਸਿੰਘ, ਇੱਕ ਇੱਕ ਕਿੱਲਾ ਭਜਨ ਸਿੰਘ ਦਾ।
ਅੱਛਾ ਜੀ, ਸੱਤ ਕਿੱਲੇ। ਤੇ ਕਿਵੇਂ
ਸੱਤ ਕਿੱਲੇ ਸਾਡੇ, ਇੱਕ ਕਿੱਲਾ ਭਜਨ ਸਿੰਘ ਦਾ।
ਅੱਗ ਤੇ ਕਾਬੂ ਕਿਵੇਂ ਕੀਤਾ ਫਿਰ?
ਬਹੁਤ ਔਖਾ ਕਰਿਆ ਜੀ।
ਪਿੰਡ ਵਾਸੀਆਂ ਨੇ?
ਟਰੈਕਟਰ ਤਾਂ ਨੇੜੇ ਨਾ ਆਉਣੇ ਨਹੀਂ ਦਿੱਤੇ ਜੀ ਅੱਗ ਨੇ।
ਫਾਇਰ ਬ੍ਰਿਗੇਡ ਦੀ ਗੱਡੀ ਕਦੋਂ ਪਹੁੰਚੀ ਹੈ?
ਇਹ ਪਹੁੰਚ ਗਈ ਦੀ ਮੌਕੇ ਜੇ ਨਾਲੇ, ਰਸਤਾ ਖਰਾਬ ਹੈ, ਉਹ ਵੀ ਕਿਆ ਕਰਾਂ ਵਿਚਾਰੇ।
ਅੱਛਾ ਜੀ, ਪੁਲਿਸ?
ਪੁਲਿਸ ਪਹੁੰਚ ਗਈ ਬਹੁਤ ਟਾਈਮ ਨਾਲ।
ਅੱਛਾ, ਕੀ ਮੰਗ ਹੈ ਜੀ ਹੁਣ ਮੁਆਵਜ਼ੇ ਦੀ?
ਮੁਆਵਜ਼ਾ ਚਾਹੀਦਾ ਸਾਨੂੰ ਜੀ।
ਅੱਛਾ ਜੀ।
ਹਾਂਜੀ।
ਜਗਪਾਲ ਸਿੰਘ।
ਕਿਹੜਾ ਪਿੰਡ ਹੈ ਜੀ?
ਬੜੌਦੀ।
ਅੱਛਾ, ਅੱਗ ਲੱਗੀ ਹੈ ਤਾਂ ਕੀ ਕਾਰਨ ਲੱਗਿਆ, ਕੁਝ ਪਤਾ ਲੱਗਿਆ?
ਕਾਰਨ ਤਾਂ ਜੀ ਇਹ ਟਰਾਂਸਫਾਰਮਰ ਦੀ ਲੈ- ਤਾਰ ਟੁੱਟ ਕੇ ਉੱਥੋਂ ਮੁੰ- ਮੁੰਦੋਂ ਤੇ ਚਾਲੂ ਹੋ ਕੇ ਇਹ ਦੋ ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਇਹਨੇ ਕਵਰ ਕਰ ਲਈ ਹੈ ਬਹੁਤ।
ਹਾਂਜੀ ਹਾਂਜੀ ਕਿੰਨੇ ਕੁ ਏਕੜ ਸੜ ਗਈ, ਕੁਝ ਲੱਗਿਆ ਪਤਾ?
ਕਰਮ ਕਿੰਨੀ ਕੁ ਹੋਊ, ਪੰਜਾਹ ਕਿੱਲੇ।
ਵੀਹ ਪੱਚੀ ਕਿੱਲੇ ਹੋਣੇ।
ਹਾਂਜੀ।
ਅੱਛਾ, ਫਾਇਰ ਬ੍ਰਿਗੇਡ ਦੀ ਗੱਡੀਆਂ ਕਿੱਥੋਂ ਆਉਂਦੀਆਂ ਤੁਹਾਡੇ ਕੋਲ ਇੱਥੇ?
ਖ- ਖਰੜ ਤੋਂ ਆਉਣੀ ਹੈ ਜੀ ਇਹ।
ਅੱਛਾ, ਤੇ ਕੀ ਮੰਗ ਹੈ ਸਰਕਾਰ ਨੂੰ, ਕੋਈ ਨੇੜੇ ਹੋਣੀ ਚਾਹੀਦੀ ਹੈ?
ਅਸੀਂ ਤਾਂ ਕਹਿੰਦੇ ਵੀ ਸਾਡੇ ਟੋਲ ਪਲਾਜ਼ੇ ਤੇ ਇੱਕ ਗੱਡੀ ਸਪੇਅਰ ਇੱਥੇ ਲਾਈ ਜਾਵੇ ਇਲਾਕੇ ਵਾਸਤੇ, ਤਾਂ ਕਿ ਜਦੇ ਪੰਜ ਮਿੰਟ ਚ ਪਹੁੰਚ ਜਾਵੇ ਇਹ।
ਇਹ ਪਹਿਲਾਂ ਵੀ ਅੱਗ ਲੱਗਦੀ ਰਹਿੰਦੀ ਇੱਥੇ?
ਲੱਗਦੀ ਤਕਰੀਬਨ ਜੀ।
ਅੱਛਾ ਜੀ।
ਹਾਏ ਸਾਲੇ ਲੱਗਦੀ ਹੈ।
ਪਰ ਦੂਰ ਹੋਣ ਕਰਕੇ ਫਿਰ ਇਹ ਕਾਬੂ ਨਹੀਂ ਪਾ ਜਾਂਦਾ ਹੈ ਨਾ।
ਵਾਹ ਹੁਣ ਉਹ ਗੱਡੀ ਵਾਲਾ ਕਹਿੰਦਾ ਕਹਿੰਦਾ ਵੀ ਖੈੜ ਤੇ ਅਸੀਂ ਕਦੇ ਭਰ ਕੇ, ਮਤਲਬ ਇੰਨੇ ਨੂੰ ਤਾਂ ਕੰਮ ਹੋ ਲੈਂਦਾ ਜਿੰਨੇ ਨੂੰ ਆਉਂਦੀ ਹੈ ਗੱਡੀ।
ਹੂੰ
ਇਹ ਤਾਂ ਗੱਡੀ ਰੇੜੀ ਚਾਹੀਦੀ ਹੈ ਖੜੀ ਪੁਆਇੰਟ।
ਤਾਂ ਮੁਆਵਜ਼ੇ ਦੀ ਕੀ ਮੰਗ ਹੈ ਸਰਕਾਰ ਨੂੰ?
ਮੁਆਵਜ਼ਾ ਦੇਖੋ, ਲੱਖ ਲੱਖ ਰੁਪਏ ਕਿੱਲੇ ਦੇ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹਦੀ ਖੜੀ ਕਣਕ ਜਲ ਗਈ ਹੈ, ਕਿਉਂਕਿ ਤੀਹ ਕੁਆਂਟਲ ਕਣਕ ਤੇ ਵੈਸੇ ਨਿਕਲ ਰਹੀ ਹੈ ਐਤਕੀ, ਫਿਰ ਤੂੜੀ ਹੋਊਗੀ, ਫਿਰ ਜਿਹੜੀ ਖਰਚਾ ਆਇਆ ਹੈ ਉੱਪਰ ਘੱਟੋ ਘੱਟ ਲੱਖ ਲੱਖ ਰੁਪਈਆ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਇਹ ਮਿਲਣਾ ਚਾਹੀਦਾ ਹੈ।
ਹੂੰ ਹਾਂਜੀ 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 ਉਹ ਅਲੱਗ। ਹੂੰ
ਜਿੰਨੇ ਵੀ ਅਫੈਕਟਡ ਲੋਕ ਹੈ, ਇਹ ਨਾੜ ਵਾਲੇ ਨੂੰ ਘੱਟ ਦੇ ਦਿਓ, ਕਣਕ ਵਾਲੇ ਨੂੰ ਤਾਂ ਪੂਰਾ ਲੱਖ ਰੁਪਏ ਚਾਹੀਦਾ ਜੀ।
ਠੀਕ, ਹਾਂਜੀ, ਲੱਖ ਰੁਪਏ ਚਾਹੀਦਾ। ਇਹ ਗੱਡੀਆਂ ਵੀ ਪਹੁੰਚੀਆਂ ਨੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਕਿੱਥੋਂ ਆਏ ਨੇ? ਬਾਈ ਜੀ, ਕਿੱਥੋਂ ਆਈ ਤੁਹਾਡੀ ਗੱਡੀ ਇਹ ਜਿਹੜੀ ਆਪਾਂ ਫਾਇਰ ਦੀ?
ਉਹ ਬੰਦੇ ਖੜੇ ਉਹਨਾਂ ਨੂੰ ਪੁੱਛੋ।
ਅੱਛਾ, ਨਹੀਂ ਤੁਸੀਂ ਵੈਸੇ ਲੈ ਕੇ ਤਾਂ ਆਏ ਹੋ, ਤੁਸੀਂ ਡਰਾਈਵਰ ਤੁਸੀਂ ਨੇ ਖਰੜ ਤੋਂ ਆਏ ਜੀ।
ਖਰੜ ਤੋਂ ਆਏ ਜੀ। ਹਾਂਜੀ।
ਅੱਛਾ, ਜਦੋਂ ਪਤਾ ਲੱਗਿਆ ਕਿੰਨੀ ਕੁ ਦੇਰ ਤੁਸੀਂ ਨਿਕਲੇ ਉੱਥੇ?
ਸਰ ਅਸੀਂ ਤਾਂ ਜਦੇ ਨਿਕਲ ਗਏ ਹਾਂ, ਸਾਨੂੰ ਜਦ ਕਾਲ ਆਈ ਹੈ।
ਨਾਲ ਨਿਕਲ ਗਏ। ਅੱਛਾ, ਠੀਕ ਹੈ, ਬਿਲਕੁਲ।
ਹੂੰ ਉਧਰ ਬਾਕੀ ਮੁੰਡੇ।
ਤੁਸੀਂ ਦੇਖੋ ਕਿ ਨਾਲ ਦੀ ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿੱਥੇ ਕਿ ਬਾਈ ਫਾਈਵ ਗ੍ਰੇਡ ਵਾਲੇ ਕਿਹੜੇ ਬੰਦੇ ਆਪਣੇ, ਤੁਸੀਂ ਦੱਸ ਦਿਓ ਬਾਈ ਕਿੰਨੀ ਕੁ ਦੇਰ 'ਚ ਪਤਾ ਲੱਗ ਗਿਆ ਸੀ ਤੇ ਕਦੋਂ ਕੁ ਤੁਸੀਂ ਫਿਰ ਪਹੁੰਚਣ ਸ਼ੁਰੂ ਹੋਏ, ਕਦੋਂ ਲੱਗ ਗਿਆ ਸੀ ਪਤਾ ਬਾਈ?
ਸਾਨੂੰ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਪਹਿਲਾਂ ਪਤਾ ਲੱਗਿਆ ਸੀਗਾ ਜਦੋਂ ਤੁਰੇ ਜੀ। ਖਰੜ ਤੋਂ ਇੰਨਾ ਕੁ ਟਾਈਮ ਤਾਂ ਲੱਗੇ ਜਾਂਦਾ, ਤੁਹਾਨੂੰ ਹੀ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਜਦੋਂ ਸਾਨੂੰ ਪਹਿਲੀ ਕੋਲ ਆਈ, ਉਦੋਂ ਅਸੀਂ ਗੱਡੀ ਕੱਢ ਲਈ ਸੀਗੀ ਜੀ।
ਅੱਛਾ, ਕੋਈ ਹੋਰ ਨਹੀਂ ਸਰ ਫਾਇਰ ਬ੍ਰਿਗੇਡ ਸਟੇਸ਼ਨ ਕੋਈ ਨੇੜੇ ਕੁਰਾਲੀ ਜਾਂ ਫਿਰ ਕੋਈ ਇੱਥੇ ਮ- ਮੁੱਲਾਂਪੁਰ ਨਜ਼ਦੀਕ?
ਮੋਰਿੰਡੇ ਮੋਰਿੰਡੇ ਹੈ ਯਾਰ, ਫਿਰ ਰੋਪੜ ਹੈ ਜਾਂ ਮੋਹਾਲੀ ਹੈ ਜੀ।
ਅੱਛਾ ਜੀ। ਇੱਥੇ ਨਜ਼ਦੀਕ ਕੋਈ ਨਹੀਂ ਹੈ?
ਨਜ਼ਦੀਕ ਕੋਈ ਨਹੀਂ ਹੈਗਾ।
ਅੱਛਾ ਕੋਈ।
ਨਜ਼ਦੀਕ ਖਰੜ ਜਿੰਨਾ ਜਿਹੜਾ ਏਰੀਆ ਸਾਡੇ ਅੰਡਰ ਆਉਂਦਾ, ਕਿਉਂਕਿ ਸਾਨੂੰ ਹੀ ਆਉਣਾ ਪੈਂਦਾ ਜੀ ਇਹ ਏਰੀਆ ਮੁੱਲਾਂਪੁਰ ਗਰੀਬਦਾਸ ਤੱਕ ਅਤੇ ਕੁਰਾਲੀ ਦੇ ਅੰਦਰ ਅੰਦਰ ਜਿੰਨਾ ਵੀ ਹੈਗਾ।
ਹਾਂਜੀ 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 ਹਾਂਜੀ। ਫਾਇ ਫਾਇਰ ਸਟੇਸ਼ਨ ਕਿੰਨੀਆਂ ਗੱਡੀਆਂ ਨੇ ਤੁਹਾਡੀਆਂ ਫਿਰ ਇਹ?
ਸਾਡੇ ਕੋਲ ਦੋ ਫਾਇਰ ਟੈਂਡਰ ਨੇ ਵੱਡੇ, ਇੱਕ ਵੀ ਆਈ ਪੀ ਵਾਸਤੇ ਜੋਧਾ ਜੀਪ ਹੈ ਜੀ, ਅਤੇ ਹੋਰ ਵੀ ਅੱਗਾਂ ਲੱਗਦੀਆਂ ਰਹਿੰਦਾ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਆਪਾਂ ਸੋਹੜਾ ਅੱਗ ਬੁਝਾ ਕੇ ਆਏ ਜੀ, ਉਦੋਂ ਵੀ ਉੱਥੇ ਵੀ ਨਾੜ ਨੂੰ ਅੱਗ ਸੀਗੀ, ਪਹਿਲਾਂ ਅੱਗ 'ਤੇ ਗਏ ਹੋਏ ਸੀ।
ਅੱਛਾ ਜੀ। ਅੱਛਾ ਜੀ। ਹੂੰ ਹੂੰ।
ਫਿਰ ਗੱਡੀ ਦੀ ਭਰਨੀ ਦੀ ਸੁਵਿਧਾ ਵੀ ਤੁਹਾਨੂੰ ਪਤਾ ਹੀ ਹੈ, ਖਰੜ ਹੈ, ਇਸ ਤੋਂ ਪਹਿਲਾਂ ਕਿਤੇ ਹੈ ਨਹੀਂ ਹੋਰ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਫਿਰ ਅਸੀਂ ਗੱਡੀ ਵੀ ਭਰ ਕੇ ਜਿੰਨੇ ਨੂੰ ਆਫਿਸ ਪਹੁੰਚਦੇ ਹਾਂ, ਇੰਨੇ ਨੂੰ ਕੋਲ ਆ ਜਾਂਦੀ ਦੁਬਾਰਾ।
ਅੱਗ ਤੇ ਪੈ ਗਏ ਕਾਬੂ ਬਾਈ ਜੀ?
ਅੱਗ 'ਤੇ ਕਾਬੂ ਹੈ ਜੀ ਹੁਣ। ਬਾਕੀ ਪਿੰਡ ਵਾਲੇ ਖੜ੍ਹੇ ਆ ਜੀ, ਇਹਨਾਂ ਦੇ ਨਾਲ ਖੜ੍ਹੇ ਹਾਂ ਜੀ ਅਸੀਂ। ਜੇ ਕੋਈ ਲੋੜ ਪਈ ਤਾਂ ਪਾਣੀ ਮਾਰ ਦਾਂਗੇ ਅਸੀਂ।